ਦਲੇਰ, ਬਸ ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ
ਜੰਗ ਰੱਖਿਓ। ਬਹੁਤ ਤਗੜੀ ਕੁਸ਼ਤੀ ਭਲਵਾਨ ਜੀ, ਲਗਾਤਾਰ ਕੁਸ਼ਤੀ ਚੱਲਦੀ ਪਈ ਆ ਵੀ। ਐਨ ਕਹਿੰਦੇ ਵੀ ਕੁਸ਼ਤੀ ਆਪਾਂ ਥੋੜੀ ਗਰਮ ਕਰ ਦਈਏ, ਫੇਰ ਹੀ ਗੱਲ ਬਣਨੀ ਆ ਵੀ। ਬਹੁਤ ਤਗੜਾ ਮੁਕਾਬਲਾ ਖੇਡ ਦੇ ਮੈਦਾਨ ਵਿੱਚ ਚੱਲਦਾ ਪਿਆ। ਐਨ ਕਹਿੰਦੇ ਵੀ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਕਹਿੰਦਾ ਰਹਿੰਦੀ ਦੁਨੀਆ ਸਲਾਮਾਂ ਫੇਰ ਕਰਦੀ, ਹੁੰਦਾ ਜਿਹਦੇ ਸਰੀਰਾਂ ਵਿੱਚ ਜ਼ੋਰ ਵੀ, ਉਂਝ ਪੈਸੇ ਧੇਲੇ ਹਰ ਕੋਈ ਲੁੱਟ ਸਕਦਾ, ਨਾ ਮਿਹਨਤਾਂ ਨੂੰ ਪੈਂਦਾ ਕਦੇ ਚੋਰ ਵੀ। ਕਿ ਚੂਰੀ ਮਾਰੀ ਹੱਲਾ ਸ਼ੇਰੀ ਬਾਪੂ ਦੀ, ਹਰਿੰਦਰਾ ਵਾਲਾ ਗੁੰਦੀਆਂ ਹੀ ਬੇੜੇ ਪਾਰ ਲਾਉਂਦੀਆਂ। ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ, ਉਹ ਟੀਕੇ ਲਾ ਲਾ ਕੇ ਨਹੀਂ ਕਦੇ ਵੀ ਦਲੇਰੀਆਂ ਆਉਂਦੀਆਂ। ਲੈ ਵਾਲੇ ਵੀਰ ਨੂੰ ਬੇਨਤੀ ਆ ਜੀ, ਵੀਰੇ ਕੈਮਰਾ ਇੱਧਰ ਦਿਓ। ਬਹੁਤ ਤਗੜੀ ਕੁਸ਼ਤੀ, ਬੱਲੇ ਰਵੀ। ਆ ਰਵੀ ਦੀ ਗੱਲ ਕਰਾਂ, ਸੇਹਦਾਰ ਮੱਲਾਂ ਨਾਲ ਕੁਸ਼ਤੀਆਂ ਹੋਈਆਂ, ਕਦੇ ਭੁਪਿੰਦਰ ਅਜਨਾਲੇ ਨਾਲ, ਕਦੇ ਜੱਸੇ ਪੱਟੀ ਨਾਲ, ਕਦੇ ਮਿਰਜੇ ਰਾਮ ਨਾਲ ਕੁਸ਼ਤੀਆਂ ਹੋਈਆਂ ਮੱਲ ਦੀਆਂ। ਇਹਦੇ ਰਵੀ ਦੇ ਸਰਨਾਵੇਂ ਵੱਡੇ ਆ ਵੀ। ਪ੍ਰਦੀਪ ਵੀ ਕਹਿੰਦੇ ਐਨ ਬੱਲੇ ਬੱਲੇ ਕਰਾਈ ਆਉਂਦਾ। ਹਾਂਜੀ ਮੱਖਣ ਭਾਜੀ।
ਬੜਾ ਤੇਜ਼ ਤਰਾਰ, ਬੜਾ ਚੁਸਤ ਫੁਰਤ ਗੱਭਰੂ ਆ ਪ੍ਰਦੀਪ ਜੀਰਕਪੁਰ। ਇਹ ਉਹ ਪਹਿਲਵਾਨ ਹੈ ਜਿਹਨੇ ਬਹੁਤ ਵੱਡਾ ਨਾਂ ਕਮਾਇਆ, ਪੂਰੇ ਪੰਜਾਬ ਦੇ ਮੱਲਾਂ ਦੇ ਨਾਲ ਇਹਦੀਆਂ ਕੁਸ਼ਤੀਆਂ ਹੋਈਆਂ। ਕਹਿੰਦੇ ਰਾਹ ਪੁੱਛ ਕੇ ਸਫਰੀ ਤੁਰਨ ਜੋ ਰਹਿ ਜਾਂਦੇ ਅੱਧ ਵਿਚਕਾਰ, ਹਿੰਮਤ ਵਾਲੇ ਸੂਰਮੇ ਲੰਘ ਜਾਂਦੇ ਨੇ ਪਾਰ। ਹਿੰਮਤ ਤੇ ਹੌਸਲੇ ਮਿਲਾਪ ਨੂੰ ਲੋਕੀ ਕਿਸਮਤ ਕਹਿੰਦੇ ਨੇ, ਤੇ ਕਿਸਮਤ ਵੀ ਉਹਨਾਂ ਨੂੰ ਸਲੂਟ ਮਾਰਦੀ ਹੈ ਜਿਹੜੇ ਲੋਕ ਹਿੰਮਤ ਕਰਦੇ ਨੇ। ਕਿ ਬੇਹਿੰਮਤੇ ਨੇ ਜਿਹੜੇ ਕਰਦੇ।
Hello, hello, hello. ਸੋ ਬਹੁਤ ਧੰਨਵਾਦ ਹੈ ਜੀ ਸਰਦਾਰ ਕੁਲਦੀਪ ਸਿੰਘ ਜੀ ਮਰੋਤ ਸਾਹਿਬ, ਜਿਨ੍ਹਾਂ ਵੱਲੋਂ ਅਗਲੇ ਸਾਲ 51,000 ਰੁਪਏ ਦਾ ਪਟਕਾ ਅਨਾਉਂਸ ਕੀਤਾ ਗਿਆ ਔਰ ਅਗਲੀ ਵਾਰ ਇਹਨਾਂ ਨੇ ਸ਼ਾਹ ਕੇਬਲ ਤੇ ਫ੍ਰੀ ਇਹ ਆਪਣਾ ਲਾਈਵ ਕੀਤਾ ਜਾਊਗਾ। ਨਾਲ ਹੀ ਮੈਂ ਧੰਨਵਾਦ ਕਰਦਾ, ਸਾਡਾ ਬਲੱਡ ਡੋਨਰ ਕਲੱਬ ਮਹਿਤਪੁਰ ਦੀ ਟੀਮ ਪਹੁੰਚੀ ਹੈ, ਜਿਹਨੂੰ ਕਮੇਟੀ ਵੱਲੋਂ ਸਨਮਾਨ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ, thank you.
ਜੇਤੂ ਕਹਿੰਦੇ ਕਦੇ ਥੱਕਦੇ ਨਹੀਂ ਤੇ ਥੱਕਣ ਵਾਲੇ ਕਦੇ ਜਿੱਤਦੇ ਨਹੀਂ। ਨੋਟ ਕਰਿਓ ਕਿ ਬੇਹਿੰਮਤੇ ਨੇ ਜਿਹੜੇ ਕਰਦੇ ਸ਼ਿਕਵਾ ਰੋਜ਼ ਮੁਕੱਦਰਾਂ ਦਾ, ਤੇ ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਲੋਕਾਂ ਦੀ ਜਿਹੜੇ ਘਰੋਂ ਬਣਾ ਕੇ ਤੁਰਦੇ ਨਕਸ਼ਾ ਆਪਣੇ ਸਫ਼ਰਾਂ ਦਾ। ਜਿਹਨੂੰ ਸਫ਼ਰ ਦਾ ਪਤਾ ਨਹੀਂ ਮੰਜ਼ਿਲ ਕਿੱਥੇ ਹੈ ਬਾਈ, ਉਹ ਕਦੇ ਟਿਕਾਣੇ ਤੇ ਨਹੀਂ ਪੁੱਜ ਸਕਦਾ। ਤੇ ਟਿਕਾਣੇ ਤੇ ਹਮੇਸ਼ਾ ਮੰਜ਼ਿਲ ਨੂੰ ਉਹ ਸਰ ਕਰਦੇ ਨੇ ਜਿਹੜੇ ਘਰੋਂ ਨਕਸ਼ਾ ਬਣਾ ਕੇ ਤੁਰਦੇ ਨੇ। ਆਓ ਦੋਵੇਂ ਪਹਿਲਵਾਨ Ravi Vehra, Pardeep Splendor. ਐਵੇਂ ਨਹੀਂ ਤੂਤੀ ਬੋਲਦੀ, ਐਵੇਂ ਨਹੀਂ ਸਪੀਕਰਾਂ 'ਚ ਨਾਂ ਬੋਲਦਾ। ਦਵਿੰਦਰ ਕਿੱਲੀ।
ਓ ਬੱਲੇ ਵੀ, ਲਓ ਜੀ ਭਲਵਾਨ ਜੀ ਕੁਸ਼ਤੀ, ਬੱਲੇ ਬੱਲੇ ਵੀ। ਕਹਿੰਦੇ ਰਵੀ ਨੇ ਦਾ ਮਾਰਿਆ, ਦਰਸ਼ਕੋ ਤਾੜੀ।
ਮਾਰੋ ਵੀ। ਕਹਿੰਦਾ ਕਰਨ ਤਪੱਸਿਆ ਪੁੱਤ ਲਈ ਮਾਪੇ, ਫਿਰ ਮਿਹਰ ਖੁਦਾ ਦੀ ਹੁੰਦੀ ਏ। ਚਾਵਾਂ ਦੇ ਨਾਲ ਪਾਲਣ ਪੁੱਤ ਨੂੰ, ਫਿਰ ਝੰਡੀ ਜਿੱਤ ਹੁੰਦੀ ਆ। ਗਿਆਨਵਾਨ ਦੀ ਸੰਗਤ ਚੰਗੀ, ਜਿਹੜੀ ਤਾਰ ਦਿੰਦੀ ਵਿਦਵਾਨਾਂ ਨੂੰ। ਖਾਣ ਪੀਣ ਤੇ ਮਿਹਨਤ ਵੱਡੀ ਚਾਹੀਦੀ ਪਹਿਲਵਾਨਾਂ ਨੂੰ। ਚੰਗੇ ਜੋ ਉਸਤਾਦ ਕਿਸੇ ਦਾ, ਵਕਤ ਪਾਵੇ ਤੂਫਾਨਾਂ ਨੂੰ। ਅਮਨ ਦੋਲ ਵੀ ਕਰੇ ਸਲਾਮਾਂ ਝੁਕ ਝੁਕ ਕੇ ਪਹਿਲਵਾਨਾਂ ਨੂੰ, ਅਮਨ ਦੋਲ ਵੀ ਕਰੇ ਸਲਾਮਾਂ ਝੁਕ ਝੁਕ ਕੇ ਪਹਿਲਵਾਨਾਂ ਨੂੰ। ਲਓ ਜੀ, ਲਗਾਤਾਰ ਕੁਸ਼ਤੀ ਐਨ ਕਹਿੰਦੇ ਵੀ ਆਰ ਪਾਰ, ਆਰ ਤੇ ਪਾਰ ਦੀ ਗੱਲ ਕੀਤੀ ਆ ਬਾਈਆਂ ਨੇ। ਕਹਿੰਦੇ ਵੀ ਕੁਸ਼ਤੀ ਆਰ ਤੇ ਪਾਰ ਲੈਣੀ ਆ। ਬਹੁਤ ਤਗੜੀ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਦੀ ਪਈ, ਐਨ ਕਹਿੰਦੇ ਵੀ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਇਹਨਾਂ ਮਿਹਨਤਾਂ ਤੇ ਜੋ ਪੂਰਾ ਲਾਉਣਾ ਪੈਂਦਾ, ਹੱਥ ਮੰਜ਼ਲਾਂ ਤੇ ਪਾਉਣ ਨੂੰ। ਰੱਬ ਘਰੇ ਬੈਠਾ ਰੋਟੀ ਨਹੀਂ ਉਹ ਦਿੰਦਾ, ਉਹ ਵੀ ਤੋੜਨੀ ਪੈਂਦੀ ਆ ਮੂੰਹ ਦੇ ਵਿੱਚ ਪਾਉਣ ਨੂੰ। ਐਦਾਂ ਦੇ ਨਹੀਂ ਜਾਂਦੀਆਂ ਵੀ ਗੇਮਾਂ ਜਿੱਤੀਆਂ, ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਆ। ਐਵੇਂ ਲੋਕੀ ਰਹਿੰਦੇ ਦਿਨ ਚੰਗੇ ਉਡੀਕਦੇ, ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਆ। ਆ ਜਾ ਮੱਖਣ ਬਾਈ ਉੱਥੇ ਹੀ।
ਵਾਹ ਜੀ ਵਾਹ, ਕਾਲੇ ਰੰਗ ਦੇ ਲੰਗੋਟ ਦੇ ਵਿੱਚ ਰਵੀ ਵੇਹਰਾ ਤੇ ਲਾਲ ਰੰਗ ਦੇ ਲੰਗੋਟ ਦੇ ਵਿੱਚ ਪ੍ਰਦੀਪ ਜੀਰਕਪੁਰ ਹੈ। ਸਾਰੇ ਦਰਸ਼ਕ ਵੀ ਨੋਟ ਕਰੋ, ਇੱਕ ਪਾਸੇ ਕਾਲੇ ਰੰਗ ਦੇ ਲੰਗੋਟ 'ਚ ਰਵੀ ਵੇਹਰਾ, ਲਾਲ ਰੰਗ ਦੇ ਲੰਗੋਟ ਦੇ ਵਿੱਚ ਐਸ ਟਾਈਮ ਪ੍ਰਦੀਪ ਜੀਰਕਪੁਰ ਹੈ। ਬੜਾ ਤੇਜ਼ ਤਰਾਰ ਗੱਭਰੂ ਨੌਜਵਾਨ ਅੱਜ ਜਨਤਾ ਨਗਰ ਪਿੰਡ ਦੀ ਧਰਤੀ ਤੇ ਘਰੋਂ ਸੁਪਨਾ ਲੈ ਕੇ ਆਇਆ ਹੋਣਾ ਕਿ ਮੈਂ ਇਤਿਹਾਸ ਸਿਰਜਾਂਗਾ। ਦੂਜੇ ਪਾਸੇ ਰਵੀ ਕਿਹੜਾ ਘੱਟ ਹੈ, ਉਹ ਵੀ ਕੱਢਦਾ ਕੁਸ਼ਤੀ ਦੇ ਪੂਰੇ ਵੱਟ ਹੈ। ਦੋਵਾਂ ਦੇ ਵਿੱਚ ਐਨ ਕਹਿੰਦੇ ਗਹਿਗਤ ਮੁਕਾਬਲਾ। ਦੇਖਦੇ ਇਸ ਕੁਸ਼ਤੀ ਵਿੱਚ ਇਹ ਕੁਸ਼ਤੀ ਕੀ ਰੰਗ ਆਉਂਦੀ ਹੈ, ਕੌਣ ਜਿੱਤਦਾ ਤੇ ਕੌਣ ਹਾਰਦਾ ਹੈ। ਸੋ ਮਿਹਨਤਾਂ ਦਾ ਮੁੱਲ ਅੱਜ ਪਵੇਗਾ। ਦੋਵਾਂ ਦੀਆਂ ਕੀਤੀਆਂ ਹੋਈਆਂ ਕਮਾਈਆਂ ਬੋਲਣਗੀਆਂ ਕਿ ਵਾਰਿਸ ਸ਼ਾਹ ਉਹ ਸਦਾ ਹੀ ਜੀਵਦੇ ਨੇ ਜਿਨ੍ਹਾਂ ਕੀਤੀਆਂ ਨੇ ਕਮਾਈਆਂ। ਰੰਗ ਲਾਲ ਹੋ ਜਾਂਦਾ ਜਦ ਬੰਦਾ ਕਬੱਡੀ ਤੇ ਕੁਸ਼ਤੀ ਵਿੱਚ ਥੱਪੜੋ ਥੱਪੜੀ ਹੁੰਦਾ, ਜਦ ਧੌਲਾਂ ਵੱਜਦੀਆਂ, ਜਦ ਕੋਈ ਖੁੱਚ ਪੱਟਦਾ, ਪਤਾ ਉਦੋਂ ਲੱਗਦਾ ਵੀ ਭਾਈ ਬਚਾ ਕਿਵੇਂ ਕਰਾਂ। ਤੇ ਰੰਗ ਲਾਲ ਨੇ ਸੁਰਖ ਜਵਾਨਾਂ ਦੇ, ਮੱਲ ਰੁਸਤਮ ਤੇ ਪਹਿਲਵਾਨਾਂ ਦੇ, ਕਰ ਵਰਜਿਸ਼ ਦੇਹਾਂ ਰੱਖੀਆਂ ਨੇ ਤੇ ਹਿਰਨਾਂ ਵਰਗੀਆਂ ਅੱਖੀਆਂ ਨੇ, ਕੱਦ ਸਰੂਆਂ ਵਾਂਗ ਜਵਾਨਾਂ ਦੇ, ਅੱਜ ਭੇੜ ਹੋ ਗਏ ਸਾਨ੍ਹਾਂ ਦੇ, ਹਾਥੀ ਦੇ ਵਰਗੀਆਂ ਤੋਰਾਂ ਜੀ ਤੇ ਸ਼ੇਰਾਂ ਵਰਗੀਆਂ ਜਾਨਾਂ ਦੇ, ਰੰਗ ਲਾਲ ਨੇ ਸੁਰਖ ਜਵਾਨਾਂ ਦੇ, ਰੰਗ ਲਾਲ ਨੇ ਸੁਰਖ ਜਵਾਨਾਂ ਦੇ।
ਓ ਬੱਲੇ, ਬਹੁਤ ਤਗੜੀ ਕੁਸ਼ਤੀ।
ਜਵਾਨ
ਕਹਿੰਦਾ ਜੇ ਤੂੰ ਚਾਹੁੰਦਾ ਹੈ ਤਾਂ ਫਲ ਸੰਭਣਾ, ਇੱਕ ਵਾਰੀ ਪੈਰਾਂ ਤੋਂ ਫੇਰ ਜਮਣਾ, ਤੇ ਤੋਂ ਇੱਕੋ ਵਾਰੀ ਪੌੜੀਆਂ ਦੀ ਚੜ੍ਹ ਹੋਣੀਆਂ। ਕਾਕਾ ਸਾਡੀਆਂ ਸਾਡੀਆਂ ਰੀਸਾਂ ਨੀ ਤੇਤੋਂ ਕਰ ਹੋਣੀਆਂ। ਲੈ ਵੀ ਮੁੰਡੇ ਲਾ ਲਓ ਜੋਰ, ਅਰ ਇਸ ਤਰ੍ਹਾਂ ਲੈਣਾ ਪੈਣਾ। ਬੱਲੇ ਰਵੀ, ਬੱਲੇ ਤੇਰੇ ਪ੍ਰਦੀਪ। ਕਹਿੰਦਾ ਮੁੰਡਾ ਮੁੰਡੇ ਬੜੀ ਸ਼ੌਂਕੀ ਆ ਰਿਸਕ ਲੈਣ ਦਾ, ਆਉਂਦਾ ਸਵਾਦ ਗੱਲ ਮੂੰਹ ਦੇ ਉੱਤੇ ਕਹਿਣ ਦਾ, ਤੇ ਤੋਂ ਕੋਰੀਆਂ ਕਰਾਰੀਆਂ ਨਹੀਂ ਜਲ ਹੋਣੀਆਂ।
ਕਾਕਾ ਸਜਗਾ ਸਜਗਾ ਰੀਸਾਂ ਨੀ ਤੇਤੋਂ ਕਰ ਹੋਣੀਆਂ। ਲੈ ਵੀ ਰਵੀ, ਰਿਕਾਰਡ ਬਣਾਉਣੇ ਪੈਣੇ ਆ। ਲੈ ਵੀ ਪ੍ਰਦੀਪ, ਰਿਕਾਰਡ ਬਣਾਉਣੇ ਪੈਣੇ ਆ। ਕੋਈ ਸੋਚਦਾ ਰਵੀ ਜਿੱਤੇਗਾ, ਕੋਈ ਸੋਚਦਾ ਪ੍ਰਦੀਪ ਜਿੱਤੇਗਾ। ਸ਼ੱਕ ਤਾਂ ਮੇਰੇ ਵੀਰੋ ਰਹਿਣੀ ਆ। ਛਿੰਝ ਮੇਲਾ ਸ਼ਮਸਾਬਾਦ ਤੇ ਜਨਤਾ ਨਗਰ ਦਾ ਧੱਕ ਤਾਂ ਮੇਰੇ ਵੀਰੋ ਪੈਣੀ ਆ।
ਆਹਾ ਹਾ, ਐਨ ਵੇਖ ਰਹੋਗੇ ਦੋਵੇਂ ਮੱਲਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਵੀ ਮੱਲਾਂ ਨੂੰ ਬੇਨਤੀ ਹੈ ਕਿ ਦਾ ਪੇਚ ਮਾਰੋ, ਕਿਉਂਕਿ ਕੁਸ਼ਤੀ ਦਾ ਪੇਚ ਦੀ ਕੁਸ਼ਤੀ ਜਿੱਤ ਹਾਰ ਦੀ, ਕੁਸ਼ਤੀ ਆਰ ਪਾਰ ਦੀ, ਦਾ ਤੋਂ ਬਿਨਾਂ ਕੁਸ਼ਤੀ ਕਿਸੇ ਕੰਮ ਦੀ ਨਹੀਂ। ਸੋ ਇਸ ਕਰਕੇ ਦੋਵੇਂ ਕੋਸ਼ਿਸ਼ ਕਰੋ ਕਿ ਜਿਹੜੇ ਦਰਸ਼ਕ ਵੀਰ ਐਡੇ ਦੂਰ ਦਰਾਡੇ ਤੋਂ ਚੱਲ ਕੇ ਆਏ ਹੈ, ਇਸ ਕੁਸ਼ਤੀ ਦਾ ਸਵਾਦ ਲੈਣ ਵਾਸਤੇ, ਨਜ਼ਾਰਾ ਤੱਕਣ ਵਾਸਤੇ, ਇਸ ਕੁਸ਼ਤੀ ਨੂੰ ਵੇਖਣ ਵਾਸਤੇ ਉਹਨਾਂ ਨੂੰ ਪੂਰਾ ਆਨੰਦ ਆਉਣਾ ਚਾਹੀਦਾ। ਸੋ ਇਸ ਤਰ੍ਹਾਂ ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ ਐਨ ਪਤਾ ਲੱਗੂਗਾ ਕਿੰਨੀ ਕਿਹਦੇ ਡੌਲਿਆਂ 'ਚ ਜਾਨ ਹੈ, ਕਿੰਨੀ ਕਿਹਦੇ ਪੱਟਾਂ ਵਿੱਚ ਜਾਨ ਹੈ, ਕਿ ਕਿੰਨੀ ਡੌਲਿਆਂ 'ਚ ਜਾਨ। ਥੰਮ ਲਈਦਾ ਤੂਫਾਨ, ਪਰੇ ਆਕੜਾਂ ਦੇ ਪਲਾਂ 'ਚ ਝੁਕਾਉਣਾ ਜਾਣਦੇ, ਅਸੀਂ ਉੱਡਦੇ ਉੱਡਦੇ ਪਰਿੰਦਿਆਂ ਨੂੰ ਲਾਹੁਣਾ ਜਾਣਦੇ, ਅਸੀਂ ਉੱਡਦੇ ਪਰਿੰਦਿਆਂ ਨੂੰ ਲਾਹੁਣਾ ਜਾਣਦੇ। ਇਹ ਉਹ ਸਾਡੇ ਪਹਿਲਵਾਨ ਹੈ ਜਿਨ੍ਹਾਂ ਨੇ ਜ਼ਿੰਦਗੀ ਵਿੱਚ ਬੜੀ ਘਾਲਣਾ ਘਾਲੀ ਹੈ। ਇਹ ਉਹ ਲੋਕ ਨੇ ਪਾਤਰ ਸਾਹਿਬ ਦੀਆਂ ਲਾਈਨਾਂ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਜੁਗਾਂ ਤੋਂ ਕਾਫਲੇ ਆਉਂਦੇ, ਇਸੇ ਸੱਚ ਦੇ ਗਵਾਹ ਬਣਦੇ। ਜੋ ਲੋ ਮੱਥੇ 'ਚ ਫੁੱਟਦੀ ਹੈ ਅਸਲੀ ਤਾਜ ਹੁੰਦੀ ਹੈ, ਕਿਉਂਕਿ ਤਵੀ ਦੇ ਤਖਤ ਤੇ ਬਹਿ ਕੇ ਹੀ ਸੱਚੇ ਪਾਤਸ਼ਾਹ ਬਣਦੇ। ਹਮੇਸ਼ਾ ਲੋਚਿਆ ਬਣਨਾ ਤੁਸਾਂ ਦੇ ਪਿਆਰ ਦੇ ਪਾਤਰ, ਕਦੇ ਨਾ ਸੋਚਿਆ ਆਪਾਂ ਉਹ ਬਣਦੇ ਜਾਂ ਆ ਬਣਦੇ, ਉਹ ਬਣਦੇ ਆ ਬਣਦੇ। ਤੋਂ ਬਣ ਭਾਵੇਂ ਕੁਝ ਵੀ ਜਾਈਏ, ਪਰ ਇੱਕ ਗੱਲ ਹੈ ਕਿ ਸੱਚੇ ਪਾਤਸ਼ਾਹ ਦੀ ਜਿੰਨੀ ਦੇਰ ਤੱਕ ਮਿਹਰ ਨਾ ਹੋਵੇ, ਕਿਰਪਾ ਨਾ ਹੋਵੇ, ਬੰਦਾ ਦੋ ਕਦਮ ਵੀ ਅੱਗੇ ਤੁਰ ਨਹੀਂ ਸਕਦਾ। ਜੇ ਹੋਵੇ ਹੌਸਲਾ ਬੰਦੇ 'ਚ ਪਰਬਤ ਚੀਰ ਸਕਦਾ ਹੈ, ਨਹੀਂ ਤਾਂ ਇੱਕ ਕਦਮ ਵੀ ਪੈਰ ਅੱਗੇ ਧਰ ਨਹੀਂ ਸਕਦਾ। ਅਗਰ ਆਈ ਦੇ ਆ ਜਾਵੇ ਅੰਬਰ ਲਾ ਦੇਵੇ ਥੱਲੇ, ਪੱਪਾ ਫਤਿਹਪੁਰੀਆ ਬਟੂਆ ਖੋਲੀ ਬੈਠਾ ਜਾਂ ਜਾ ਗਿਆ।
ਬਹੁਤ ਵਧੀਆ ਵੀ। ਕਹਿੰਦਾ ਅੰਮ੍ਰਿਤਸਰ ਤੋਂ ਅੰਮ੍ਰਿਤ ਦੀ ਦਾਤ ਬਖਸ਼ੀ, ਆਨੰਦਪੁਰ ਤੋਂ ਆਂਦਾ ਭੰਡਾਰ ਮਿਲਿਆ, ਧੰਨ ਧਰਤੀ ਖਜੂਰ ਸਾਹਿਬ ਦੀ ਤੇ ਜਿੱਥੋਂ ਪਹਿਲਵਾਨੀ ਨੂੰ ਮਾਣ ਮਿਲਿਆ, ਧੰਨ ਧਰਤੀ ਖਜੂਰ ਸਾਹਿਬ ਦੀ। ਬਹੁਤ ਤਕੜੀ ਕੁਸ਼ਤੀ, ਬੱਲੇ ਰਵੀ ਤੇਰੇ, ਬੱਲੇ ਤੇਰੇ ਪ੍ਰਦੀਪ। ਐਨ ਕਹਿੰਦੇ ਵੀ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਵੇਖਾਂਗੇ ਕਿਹੜਾ ਮੱਲ ਅੱਜ ਦੀ ਭੱਜ ਕੇ ਦੀ ਕੁਸ਼ਤੀ ਦਾ ਜੇਤੂ ਬਣਦਾ। ਕਹਿੰਦਾ ਬੜੇ ਚਿਰਾਂ ਤੋਂ ਇਹ ਉਮੀਦਾਂ ਰੱਖੀਆਂ, ਗੁਲਾਬੀ ਪੱਗ ਬੰਨ ਮਿੱਤਰਾ। ਇਹ ਜਿਹੜੀ ਪੱਗ ਆ, ਵੇਖਾਂਗੇ ਕਿਸ ਮੱਲ ਦੇ ਸਿਰ ਦਾ ਸ਼ਿੰਗਾਰ ਬਣਦਾ। ਜੇਕਰ ਪੱਗ ਆਪਾਂ ਬਾਜ਼ਾਰ ਚੋਂ ਲੈਣੀ ਹੋਵੇ, ਇੱਕ ਕੱਪੜਾ 100 ਜਾਂ 150, 200, ਹੱਦ 250, 500 ਦੀ ਪੱਗ ਬਣ ਜਾਂਦੀ ਆ, ਪਰ ਜਿਹੜੀ ਅਸਲੀ ਕੀਮਤ ਅਗਾ ਖਾਰਿਆਂ ਵਿੱਚ ਪੈਂਦੀ ਆ। ਪੱਗ ਦੀ ਕੀਮਤ ਦੇਣ ਵਾਲਾ ਨਾ ਹੀ ਕੋਈ ਜੰਮਿਆ ਤੇ ਨਾ ਹੀ ਕਦੇ ਕੋਈ ਜੰਮਣਾ। ਅੱਜ ਵੇਖਾਂਗੇ ਇਸ ਪੱਗ ਦਾ ਕਿਹੜਾ ਮੱਲ ਜੇਤੂ ਬਣੇਗਾ। ਇਹ ਸਮੇਂ ਦੀਆਂ ਬਾਤਾਂ, ਇਹ ਵੀ ਸਮੇਂ ਦੀਆਂ ਬਾਤਾਂ।
ਪੱਪਾ ਫਤਿਹਪੁਰੀਆ ਸਰਪੰਚ ਸਾਹਿਬ ਬੋਲਾਂ ਤੋਂ ਖੁਸ਼ ਹੋ ਕੇ ਸਪੈਸ਼ਲ 500 ਰੁਪਏ ਮਾਣ ਭੇਜ ਦਿੱਤਾ, ਦਿਲ ਤੋਂ ਧੰਨਵਾਦ। ਜਵਾਨੀਆਂ ਮਿਹਣੋ ਮਿਹਣੀ ਹੋ ਰਹੀਆਂ, ਪ੍ਰੇਮ ਨਸ਼ੇ ਦੀ ਤਾਰ ਜਵਾਨੀ, ਫੱਬੀ ਹੋਈ ਗੁਲਜ਼ਾਰ ਜਵਾਨੀ, ਹਰੀ ਭਰੀ ਨਿਸਰੀ ਹੋਈ ਡਾਲੀ ਤੇ ਨਾਲ ਅਦਾਵਾਂ ਝੂਮਣ ਵਾਲੀ, ਸੋਖ ਸਲੋਨੀ ਬੜੀ ਮਸਤਾਨੀ, ਅੱਖੀਆਂ ਨਾਲ ਵੰਗਾਰਨ ਵਾਲੀ, ਵਾਹ ਜਵਾਨੀ ਵਾਹ ਜਵਾਨੀ ਵਾਹ ਨੀ ਜਵਾਨੀ ਏ, ਤੇਰਾ ਵੀ ਜਵਾਬ ਨਹੀਂ। ਕਹਿੰਦੇ ਵੇਲੇ ਦੇ ਰਾਗ ਤੇ ਕਵੇਲੇ ਦੀਆਂ ਟੱਕਰਾਂ। ਜਵਾਨੀ ਦਾ ਟਾਈਮ ਹੈ ਜਦੋਂ ਬੰਦਾ ਕੁਝ ਕਰਕੇ ਵਿਖਾ ਸਕਦਾ, ਤੇ ਫਿਰ ਬੁਢੇਪਾ ਤਾਂ ਕਦੇ ਲੰਬਾ ਹੁੰਦਾ, ਉਦੋਂ ਤੇ ਸੋਚਾਂ ਹੀ ਰਹਿ ਜਾਂਦੀਆਂ ਕਿ ਐ ਕਰ ਲੈਂਦੇ, ਆਓ ਕਰ ਲੈਂਦੇ, ਯਾਰ ਆਹ ਨਹੀਂ ਹੋਇਆ, ਆਹ ਨਹੀਂ ਹੋਇਆ, ਸਿਰਫ ਗਿਣਤੀਆਂ ਮਿਣਤੀਆਂ ਰਹਿ ਜਾਂਦੀਆਂ। ਪਰ ਜਵਾਨੀ ਵੇਲੇ ਬੰਦਾ ਆਪਣਾ ਦੁਨੀਆ ਤੇ ਨਾਂ ਚਮਕਾ ਸਕਦਾ। ਜਵਾਨੀ ਟਾਈਮ ਥੋੜਾ ਰਹਿੰਦੀ ਹੈ, ਆਈ ਜਵਾਨੀ ਗਈ ਜਵਾਨੀ, ਜਿਉਂ ਬੱਦਲਾਂ ਦੀ ਛਾਂ, ਭਾਵੇਂ ਰਹੀਏ ਚਾਰ ਦਿਹਾੜੇ ਤਾਂ ਵੀ ਭੁੱਲੇ ਨਾ, ਤਾਂ ਵੀ ਭੁੱਲੇ ਨਾ। ਇਸ ਟਾਈਮ ਪੰਜਾਬ ਦੀਆਂ ਦੋ ਜਵਾਨੀਆਂ।
ਬੱਲੇ ਬੱਲੇ ਵੀ, ਸ਼ਾਬਾਸ਼ ਸ਼ਾਬਾਸ਼। ਲੈ ਵੀ ਭਲਵਾਨੋ, ਮਾਰੀਏ ਦਾ ਪੇਚਾ ਤੇ ਫੇਰ ਨਿਬੇੜੇ ਹੋਣੇ ਆ। ਲੈ ਵੀ ਇੱਕ ਬੰਨੇ ਪ੍ਰਦੀਪ ਆ, ਰਵੀ ਵੇਹਰਾ ਵਾਲਾ, ਵੇਹਰਾ ਵਾਲਾ ਕਹਿੰਦੇ ਕਰਾਈ ਹੋਈ ਆ ਅੱਜ। ਕਹਿੰਦੇ ਲਾ ਲੋ ਜੋਰ, ਲਾ ਲੋ ਜੋਰ ਮੁੰਡੇ, ਤਾੜੀ ਮਾਰੋ ਯਾਰ ਖੁੱਲ ਕੇ, ਮਾਰੋ ਜੋਰ ਨਾਲ ਤਾੜੀ। ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼, ਬੱਲੇ ਚੱਲ ਖਿੱਚ, ਫੇਰ ਨਿਬੇੜੇ ਹੋਣੇ ਆ। ਚੱਲ ਚੱਲ ਚੱਲ, ਉਹ ਬੱਲੇ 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 ਬੱਲੇ, ਸ਼ਾਬਾਸ਼ ਸ਼ਾਬਾਸ਼ ਵੀ।
ਬੱਲੇ ਪੰਜਾਬੀ ਸ਼ੇਰਾ, ਚੱਕ ਦੇ ਫੱਟੇ ਲਿਆ ਦੇ ਨੇਰੀ।
ਆ ਕੌਣ ਆ? ਰਵੀ ਆ।
ਬੱਲੇ ਪੰਜਾਬੀ ਸ਼ੇਰਾ, ਜੰਮਣਾ ਹੀ ਆ ਜੱਗ ਤੇ ਤੇਰਾ। ਧੰਨ ਹੈ ਤੂੰ, ਤੇਰੀ ਧੰਨ ਕਮਾਈ, ਧੰਨ ਹਿੰਮਤ ਤੇ ਧੰਨ ਤੇਰੀ ਮਾਈ। ਦੁਨੀਆ ਵੇਖੇ ਤੇਰੇ ਵੱਲੇ, ਉਹ ਤੇਰੇ ਸਿਰ ਤੇ ਦੁਨੀਆ ਪਲੇ। ਐ ਰਵੀ ਵੇਰਾ ਉੱਪਰਲੇ ਪਾਸੇ, ਪ੍ਰਦੀਪ ਅੰਦਰੋਂ ਵਿਉਂਤ ਬਣਾਉਂਦਾ ਹੋਇਆ ਸੋਚ ਵਿਚਾਰ ਕਰਦਾ ਕਿ ਕਿਵੇਂ ਬਚਾ ਕਰਾਂ, ਪਰ ਰਵੀ ਵੇਰਾ ਤਜਰਬੇਕਾਰ ਖਿਡਾਰੀ, ਉਹ ਵੀ ਘੱਟ ਨਹੀਂ। ਦੋਵੇਂ ਮਿਹਨਤ ਕਰਦੇ ਹੋਏ ਆਪੋ ਆਪਣਾ ਬਚਾਅ ਕਰਦੇ ਹੋਏ।
ਲੈ ਵੀ ਦਰਸ਼ਕੋ, ਜਿਹਨੂੰ ਜਿਹਨੂੰ ਪ੍ਰਬੰਧ ਵਧੀਆ ਦਾ ਕੁਸ਼ਤੀ ਦਾ ਸਵਾਦ ਆਉਂਦਾ, ਬਾਬਾ ਜੀ ਦੇ ਨਾਲ ਤਾੜੀ ਮਾਰ ਲਓ ਖੁੱਲ ਕੇ। ਲੈ ਵੀ ਪਬਲਿਕ ਪੂਰੀ ਖੁਸ਼ ਆ। ਆ ਰਵੀ ਵੇਲਾ ਤੇ ਨਾਲ ਪ੍ਰਦੀਪ ਪਹਿਲਵਾਨਾ ਸਪਲੈਂਡਰ। ਅੱਜ ਦੀ ਤੜਕੇ ਦੀ ਫਾਈਨਲ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ। ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼, ਲਾ ਦੋ ਬੱਲੇ ਜੋਰ। ਐਨ ਕਹਿੰਦਾ ਮੁੰਡਿਆਂ ਨੇ ਦਾ ਪੇਚੇ ਮਾਰਦੇ। ਬਹੁਤ ਤਕੜੀ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ। ਕਹਿੰਦਾ ਮੈਗੀਆਂ ਦਾ ਕਿਤੋਂ ਭਲਵਾਨ ਰੱਜਦੇ ਮਿੱਤਰੋ, ਉੜਦੇ ਜਹਾਜ਼ਾਂ ਦੇ ਲਈ ਰੋੜੇ ਵੱਜਦੇ, ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ ਤੇ ਚੋਰਾਂ ਮੂਹਰੇ ਅੜਦੇ ਨਹੀਂ ਜਿੰਦੇ ਸੋਹਣਿਆ। ਜਿਹੜੀ ਮਾਵਾਂ ਦੀ ਛਾਤੀ ਚੋਂ ਮਿਲਦੀ ਦਲੇਰੀ ਤੇ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ। ਹੱਲਾ ਮਾਰਿਆ, ਹੱਲਾ ਮਾਰਿਆ ਵੀ ਪ੍ਰਦੀਪ ਦੇ ਨਾਲ ਆ ਰਵੀ ਵੇਹਰਾ ਵਾਲਾ, ਜਿਹੜੀ ਸਾਹਮਣੇ ਕੀ ਖੇਡ ਮੈਦਾਨ ਵਿੱਚ ਚੱਲਦੀ ਪਈ। ਲੈ ਵੀ ਮੱਲੇ, ਬੱਲੇ ਬੱਲੇ ਹੋਈ ਪਈ। ਦਰਸ਼ਕ ਵੀ ਪਰਾਂ ਪਾਰ ਹੋਏ ਨੇ ਕੁਸ਼ਤੀ ਦੇਖਣ ਵਾਸਤੇ, ਕਿਉਂਕਿ ਆਪਣੇ ਕੀਮਤੀ ਕੰਮ ਕਾਰ ਛੱਡ ਕੇ ਪੁੱਜੇ ਹੁੰਦੇ ਹਨ।
ਕਿਉਂਕਿ ਭਲਵਾਨਾਂ ਨੇ ਘੋਲ ਕੇ ਪੈਸੇ ਲੈ ਲੈਣੇ, ਅਸੀਂ ਬੋਲ ਕੇ ਲੈਣੇ, ਲੈ ਵਾਲੇ ਨੇ ਲੈ ਦੇ ਲੈਣੇ, 100 ਦਾ 100 ਦੇ ਲੈਣੇ, ਪਰ ਇੱਕ ਦਰਸ਼ਕ ਹੁੰਦੇ ਜਿਹੜੇ ਕੀਮਤੀ ਕੰਮ ਕਾਰ ਛੱਡ ਕੇ ਪੁੱਜੇ ਹੁੰਦੇ ਨੇ। ਬਹੁਤ ਵਧੀਆ ਕੁਸ਼ਤੀ ਆ ਰਵੀ ਦੇ ਨਾਲ ਪ੍ਰਦੀਪ ਤੇ ਮੱਖਣ ਬਾਈ ਆ ਜਾ ਉੱਥੇ।
ਵਾਹ ਜੀ ਵਾਹ। ਇਸ ਟਾਈਮ ਟਾਈਮ ਦੱਸੋ ਕੁੰਦੂ ਜੀ ਕਿੰਨਾ ਹੋਇਆ, ਟਾਈਮ ਜ਼ਰੂਰ ਦੱਸਿਓ। 5 ਮਿੰਟ ਬਾਕੀ। ਟਾਈਮ ਮਾਡਾ ਬਲਵਾਨ ਜੀ ਕਿੰਨਾ ਹੋ ਗਿਆ?
15 ਮਿੰਟ ਹੋ ਗਈ ਕੁਸ਼ਤੀ ਜੀ।
15 ਮਿੰਟ ਕੁਸ਼ਤੀ ਹੋ ਚੁੱਕੀ ਹੈ, 5 ਮਿੰਟ ਬਾਕੀ, 5 ਮਿੰਟ ਬਾਕੀ ਹੈ।
ਚਲੋ ਜੀ ਭਲਵਾਨ ਜੀ, ਚਲੋ ਜੀ ਬੱਲੇ ਵੀ। ਚੱਲ ਵੀ ਰਵੀ, ਕਹਿੰਦਾ ਐਵੇਂ ਨਹੀਂ ਸਪੀਕਰਾਂ 'ਚ ਨਾ ਬੋਲਦਾ, ਖਾਧੀਆਂ ਖੁਰਾਕਾਂ ਕੀਤੀਆਂ ਮਿਹਨਤਾਂ ਇਹ ਵੀ ਤਾਂ ਬੋਲਦਾ, ਇੱਕ ਥਾਂ ਨਹੀਂ ਇਹ ਤਾਂ ਬਈ ਥਾਂ ਥਾਂ ਬੋਲਦਾ, ਐਵੇਂ ਨਹੀਂ ਸਪੀਕਰਾਂ 'ਚ ਨਾ ਬੋਲਦਾ। ਲਾ ਵੀ ਲਾ ਲੋ ਜੋਰ, ਲਾ ਲੋ ਜੋਰ, ਕੁਝ ਨਾ ਕੁਝ ਕਰਨਾ ਹੀ ਪੈਣਾ, ਕੁਝ ਨਾ ਕੁਝ ਕਰਨਾ ਹੀ ਪੈਣਾ। ਐਨ ਕਹਿੰਦੇ ਵੀ ਸਮੂਹ ਨਗਰ ਵਾਸੀਆਂ ਦਾ ਧੰਨਵਾਦ ਆ, ਐਨ ਦਰਸ਼ਕਾਂ ਦਾ ਧੰਨਵਾਦ ਆ, ਪੱਪਾ ਭਾਲ ਹੋਏ ਪਏ ਨੇ। ਚੱਲ ਵੀ ਰਵੀ, ਚੱਲ ਵੀ ਇਸ ਤੋਂ ਪ੍ਰਦੀਪ, ਵੇਖਾਂਗੇ ਕਿਹੜਾ ਮੱਲ ਪਹਿਲਾਂ ਦਾ ਮਾਰ ਕੇ ਅੱਜ ਦੀ ਕੁਸ਼ਤੀ ਬਾਈ ਫਾਲ ਜਿੱਤ ਕਰਦਾ। ਇਹ ਸਮੇਂ ਦੀਆਂ ਬਾਤਾਂ, ਇਹ ਵੀ ਸਮੇਂ ਦੀਆਂ ਬਾਤਾਂ, ਉਹਦੇ ਘੜੀ ਦੀਆਂ ਸੀਆਂ ਵੀ ਟਿਕ ਟਿਕ ਕਰਦੀਆਂ ਪਈਆਂ। ਲੈ ਵੀ ਰਵੀ ਤਗੜਾ ਹੋ ਜਾ, ਚੱਲ ਵੀ ਉਹ ਬੱਲੇ ਬੱਲੇ ਬੱਲੇ, ਚੱਲ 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 ਚੱਲ, ਹੁਣ ਤਾਂ ਕੁਝ ਨਾ ਕੁਝ ਕਰਨਾ ਹੀ ਪੈਣਾ, ਫੇਰ ਹੀ ਗੱਲ ਬਣਨੀ ਆ, ਫੇਰ ਹੀ ਗੱਲ ਬਣਨੀ ਆ। ਲਾ ਲਓ ਜੋਰ ਮੁੰਡਿਓ, ਲਾ ਲਓ ਜੋਰ। ਬਹੁਤ ਵਧੀਆ ਬਈ। ਹਾਂਜੀ ਮੱਖਣ ਜੀ,
ਵਾਹ ਵਾਹ, ਬੱਲੇ ਬੱਲੇ ਬੱਲੇ, ਸ਼ਾਬਾਸ਼। ਕਿ ਮੱਥੇ ਜਿਨ੍ਹਾਂ ਦੇ ਤਿਲਕ ਬਹਾਦਰੀ ਦਾ, ਉਹ ਕਦੇ ਨਾ ਲਾਉਂਦੇ ਦੇਰ, ਸਫਰੀ ਮਰਦ ਮੈਦਾਨ ਦੇ ਸ਼ੇਰ ਵੀ ਲੈਂਦੇ ਘੇਰ। ਬੱਬਰ ਸ਼ੇਰਾਂ ਦਾ ਯੁੱਧ ਹੋ ਰਿਹਾ, ਮੱਲ ਯੁੱਧ ਇਹਨੂੰ ਕਹਿੰਦੇ ਆ, ਇਹਨੂੰ ਕਹਿੰਦੇ ਮੱਲ ਯੁੱਧ। ਇਸ ਟਾਈਮ ਮੈਦਾਨ ਦੇ ਵਿੱਚ ਯੁੱਧ ਛਿੜਿਆ ਹੋਇਆ ਦੋਵਾਂ ਮੱਲਾਂ ਦੇ ਵਿਚਕਾਰ। ਦੋਵੇਂ ਜਵਾਨ ਆਪਣੇ ਵੱਲੋਂ ਤਕੜੀ ਕੋਸ਼ਿਸ਼ ਕਰ ਰਹੇ ਨੇ ਤੇ ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਵੀ ਹਾਰ ਨਹੀਂ ਹੁੰਦੀ, ਤੇ ਜਿਹੜਾ ਕੋਸ਼ਿਸ਼ ਨਾ ਕਰੇ ਉਹਦੀ ਜੈ ਜੈਕਾਰ ਨਹੀਂ ਹੁੰਦੀ। ਇਸ ਕਰਕੇ ਕੋਸ਼ਿਸ਼ ਕਰਨੀ ਪੈਣੀ ਹੈ। ਹਿੰਮਤ ਅੱਗੇ ਲక్ష్ਮੀ ਪੱਖੇ ਅੱਗੇ ਪੌਣ, ਹਿੰਮਤ ਅੱਗੇ ਲక్ష్ਮੀ ਪੱਖੇ ਅੱਗੇ ਪੌਣ। ਜਿਹੜਾ ਹਿੰਮਤ ਕਰੂਗਾ ਉਹ ਅੱਜ ਦੇ ਮੈਦਾਨ ਨੂੰ ਫਤਿਹ ਕਰ ਲੇਗਾ, ਝੰਡੇ ਗੱਡੇਗਾ, ਤੇ ਜਿਹੜਾ ਹਿੰਮਤ ਨਹੀਂ ਕਰੇਗਾ ਉਹ ਇਸ ਕੁਸ਼ਤੀ ਵਿੱਚ ਹਾਰ ਜਾਵੇਗਾ।
ਬਹੁਤ ਵਧੀਆ ਕੁਸ਼ਤੀ ਖੇਡ ਦੇ ਮੈਦਾਨ ਚੱਲਦੀ ਪਈ। ਲੈ ਵੀ ਬੱਲੇ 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 ਵੀ ਰਿਸਕ ਲੈਣਾ ਹੀ ਪੈਣਾ ਬਈ। ਕਹਿੰਦਾ ਮਿਹਨਤਾਂ ਦਾ ਪੈਂਦਾ ਏ ਜਨੂਨ ਰੱਖਣਾ, ਮਾਰਿਆ ਕੰਮਾਂ ਤੋਂ ਪੈਂਦਾ ਏ ਪਾਸਾ ਵੱਟਣਾ। ਉਸਤਾਦ ਜੀ ਨੇ ਰਹਿਣਾ ਆਪਣਾ ਲੱਗ ਚਰਨੀ, ਸੌਖੀ ਨਹੀਂ ਹੁੰਦੀ ਮਿੱਤਰੋ, ਪਹਿਲਵਾਨੀ ਕਰਨੀ। ਪੱਕਾ ਮਿਹਨਤਾਂ ਦਾ ਪੈਂਦਾ ਸ਼ੇਰੇ ਯਾਰ ਬਣਨਾ, ਤੇ ਕੰਮ ਸੌਖਾ ਨਹੀਂ ਉਹ ਮਿੱਤਰੋ ਸਟਾਰ ਬਣਨਾ। ਅੱਜ ਵੇਖਾਂਗੇ ਕਿਹੜਾ ਮੱਲ ਸਟਾਰ ਬਣਦਾ, ਕਿਹੜਾ ਮੱਲ ਪਟਕੇ ਦੀ ਕੁਸ਼ਤੀ ਦਾ ਜੇਤੂ ਬਣਦਾ। ਬੱਲੇ ਰਵੀ, ਬੱਲੇ ਤੇਰੇ ਪ੍ਰਦੀਪ। ਐਨ ਕਹਿੰਦੇ ਵੀ ਬਹੁਤ ਸਿਰੇਦਾਰ ਕੁਸ਼ਤੀ ਚੱਲਦੀ ਪਈ, ਵੇਖਾਂਗੇ ਕਿਹੜਾ ਮੱਲ ਦਾ ਮਾਰਦਾ, ਕਿਹੜਾ ਮੱਲ ਰਿਸਕ ਲਵੇਗਾ। ਇਹ ਸਮੇਂ ਦੀਆਂ ਬਾਤਾਂ, ਇਹ ਵੀ ਸਮੇਂ ਦੀਆਂ ਬਾਤਾਂ। ਬੱਲੇ ਬੱਲੇ ਸ਼ੇਰੋ, ਲਾ ਦਿਓ ਜੋਰ ਮੁੰਡਿਓ। ਐ ਕਹਿੰਦੇ ਵੀ ਵੇਖਾਂਗੇ ਕਿਹੜਾ ਮੱਲ ਅੱਜ ਧੋਬੀ ਮਾਰੇਗਾ, ਕਿਹੜਾ ਧਾਕ ਮਾਰੇਗਾ, ਕਿਹੜਾ ਸਖੀ ਮਾਰੇਗਾ, ਕਿਹੜਾ ਕਲਾ ਜੰਗ ਮਾਰੇਗਾ। ਇਹ ਸਮੇਂ ਦੀਆਂ ਬਾਤਾਂ। ਲੈ ਵੀ ਰਵੀ, ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ।
2 ਮਿੰਟ ਦਾ ਟਾਈਮ ਬਾਕੀ ਹੈ, 2 ਮਿੰਟ ਦਾ ਸਮਾਂ ਬਾਕੀ ਰਹਿ ਗਿਆ ਇਸ ਕੁਸ਼ਤੀ ਦਾ।
ਪ੍ਰਦੀਪ
ਹੁਣ ਤੱਕ ਦੋਵਾਂ ਨੇ ਬੜੇ ਨੇਕ ਇਰਾਦੇ ਨਾਲ ਆਪਣੇ ਨੂੰ ਤਕੜੀ ਕੋਸ਼ਿਸ਼ ਕੀਤੀ। ਇੱਕ ਵਾਰ ਫਿਰ ਤੋਂ ਰਵੀ ਉੱਪਰਲੇ ਪਾਸੇ ਪੂਰੀ ਤਾਕਤ ਨਾਲ ਜ਼ੋਰ ਲਾਉਂਦਾ ਹੋਇਆ। ਇਰਾਦੇ ਨੇਕ ਨੇ, ਇਰਾਦੇ ਪੱਕੇ ਨੇ, ਕਿਉਂਕਿ ਜਿਨ੍ਹਾਂ ਦੇ ਨੇਕ ਇਰਾਦੇ, ਜਿਨ੍ਹਾਂ ਦੇ ਪੁੱਜਦੇ ਅਰਸ਼ਾਂ ਤੀਕ, ਬੋਲ ਉਹਨਾਂ ਦੇ ਮੱਖਣਾ ਹੁੰਦੇ ਪੱਥਰ ਉੱਤੇ ਲੀਕ, ਬੋਲ ਉਹਨਾਂ ਦੇ ਮੱਖਣਾ ਹੁੰਦੇ ਪੱਥਰ ਉੱਤੇ ਲੀਕ। ਇਰਾਦਾ ਪੱਕਾ ਰੱਖ ਮੱਖਣਾ, ਜੇ ਆਵਣ ਮੁਸ਼ਕਲਾਂ ਡਰਨਾ, ਸਬਰ ਕਰ ਹੌਸਲਾ ਰੱਖ, ਵੇਖ ਕੀ ਮਨਜ਼ੂਰ ਮਾਲਕ ਨੂੰ। ਸਬਰ ਕਰ ਹੌਸਲਾ ਰੱਖ, ਵੇਖ ਕੀ ਮਨਜ਼ੂਰ ਮਾਲਕ ਨੂੰ। ਸਾਈਂ ਮੁਹੰਮਦ ਸ਼ਾਹ ਜੀ, ਜਿਨ੍ਹਾਂ ਦੀ ਅਪਾਰ ਬਖਸ਼ਿਸ਼, ਅਪਾਰ ਕਿਰਪਾ ਦੇ ਨਾਲ ਸਾਲਾਨਾ ਦੰਗਲ ਕੁਸ਼ਤੀ ਮੁਕਾਬਲੇ, ਸਾਲਾਨਾ ਛਿੰਝ ਮੇਲਾ ਜਨਤਾ ਨਗਰ ਪਿੰਡ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਕਰਵਾਇਆ ਜਾ ਰਿਹਾ। ਮੁੱਛਾਂ ਨੂੰ ਵੱਟ ਦੇ ਰਿਹਾ ਮੇਰਾ ਵੀਰ ਪਰਮਜੀਤ ਚੀਮਾ, ਕਹਿੰਦਾ ਹੱਲੇ ਮੱਖਣਾ ਗੱਲ ਨਹੀਂ ਬਣੀ। ਮੈਂ ਕਿਹਾ ਗੱਲ ਬਣਾ ਕੇ ਛੱਡਾਂਗੇ, ਕਿਉਂਕਿ 20 ਮਿੰਟ ਦਾ ਟਾਈਮ ਲਗਭਗ 1 ਮਿੰਟ ਦਾ ਸਮਾਂ ਬਾਕੀ ਹੈ।
ਉਧਰ ਮੱਖਣ ਭਾਈ ਬਿੱਲਾ ਸਾਡਾ ਭਰਾ ਕੋਟ ਬਾਦਲ ਖਾਨ ਵਿਸ਼ੇਸ਼ ਤੌਰ ਤੇ ਪੁੱਜਾ, ਬਿੱਲੇ ਬਾਈ ਦਾ ਧੰਨਵਾਦ ਰੱਖਾਂਗੇ।
ਬਹੁਤ ਹੀ ਪਿਆਰਾ ਵੀਰ ਹੈ
ਕੋਟ ਬਾਦਲ ਖਾਨ ਛਿੰਝ ਮੇਲਾ ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬ ਪੁੱਜੇ ਨੇ। ਬਹੁਤ ਵਧੀਆ ਕੁਸ਼ਤੀ। ਆ ਰਵੀ ਆ, ਆ ਰਵੀ ਆ ਸਟਾਪਰ ਤੇ ਥੱਲੇ ਪ੍ਰਦੀਪ। ਐਨ ਕਹਿੰਦੇ ਮੱਲ ਸਾਰੇ ਨਗਰ ਦੇ ਸਾਂਝ ਪਾਉਂਦੇ ਨੇ।
ਰਵੀ, ਕੱਪ ਬੈਠਾ ਇਸ ਟਾਈਮ, ਤੇ ਮੇਰਾ ਵੀਰ ਬਿੱਲਾ ਸਾਡਾ ਬਹੁਤ ਹੀ ਪਿਆਰਾ ਵੀਰ ਹੈ, ਕੋਟ ਬਾਦਲ ਖਾਨ ਤੋਂ ਜੰਮੇ ਸੱਜਣ ਨੇ। ਇਸ ਟਾਈਮ 20 ਮਿੰਟ ਦਾ ਟਾਈਮ ਜਿਹੜਾ ਉਹ ਕੰਪਲੀਟ ਹੋ ਚੁੱਕਾ ਹੈ। ਅਗਲਾ ਫੈਸਲਾ ਰੈਫਰੀ ਤੇ ਪ੍ਰਬੰਧਕਾਂ ਦੇ ਹੱਥ।
ਉਹਦਾ ਸਾਡੇ ਜੌਲ ਬਾਈ ਹੁਣੀ ਜੰਡਿਆਲਾ ਤੇ ਲੱਕੀ ਆ ਜਸਕਰਨ ਸਿੰਘ ਜੀ ਜੌਲ ਸਾਹਿਬ ਆ ਲੱਕੀ ਉਮਰਪੁਰਾ ਸਾਡੇ ਭਰਾ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਧੰਨਵਾਦ ਆ ਜੀ।
ਤਕੜਾ ਜ਼ੋਰ ਲੱਗਾ ਵੀ ਦੋਵਾਂ ਦਾ। ਹੁਣ ਵੇਖਦੇ ਹਾਂ ਕਿ ਕੁਸ਼ਤੀ ਅਗਲੇ ਜਿਹੜੇ 5 ਮਿੰਟ ਹੈ ਉਹਦੇ ਵਿੱਚ ਕਿਹੜੀ ਕਰਵਟ ਲੈਂਦੀ ਹੈ, ਊਠ ਕਹਿੰਦੇ ਕਿਸ ਕਰਵਟ ਬੈਠਦਾ ਹੈ ਤੇ ਆਉਣ ਵਾਲਾ ਸਮਾਂ ਦੱਸੂਗਾ। ਬੰਦਾ ਜ਼ੋਰਾਵਰ ਨਹੀਂ, ਵਕਤ ਜ਼ੋਰਾਵਰ ਹੈ। 5 ਮਿੰਟ ਖੁੱਲਾ ਟਾਈਮ ਹੈ ਜੀ, ਖੁੱਲਾ ਟਾਈਮ ਹੈ। ਮਾਟਾ ਭਲਵਾਨ ਜੀ ਕਹਿੰਦੇ 5 ਮਿੰਟ ਖੁੱਲਾ ਟਾਈਮ ਹੈ ਔਰ ਖੁੱਲੇ ਟਾਈਮ ਦੇ ਵਿੱਚ ਕੋਈ ਪੁਆਇੰਟ ਨਹੀਂ। ਡਾਇਰੈਕਟ ਜਿਹੜਾ ਫਾਲ ਕਰ ਗਿਆ, ਢਾਹ ਗਿਆ, ਉਹ ਜੇਤੂ ਹੈ। 5 ਮਿੰਟ ਦਾ ਟਾਈਮ।
5 ਮਿੰਟ ਦਾ ਟਾਈਮ। ਇਹ ਘੜੀ ਹਰ ਛਿੰਝ ਕਮੇਟੀ ਲਈ ਬੜੀ ਮੁਸ਼ਕਲ ਹੁੰਦੀ ਹੈ। ਪਹਿਲਵਾਨਾਂ ਦਾ ਵੀ ਜ਼ੋਰ ਲੱਗਾ ਹੁੰਦਾ ਹੈ ਔਰ ਇਨਸਾਫ ਦਾ ਤਰਾਜੂ ਜਦ ਫੜਿਆ ਹੁੰਦਾ ਹੈ, ਤੱਕੜੀ ਫੜੀ ਹੁੰਦੀ ਹੈ, ਫਿਰ ਇੱਕ ਇੱਕ ਗੱਲ ਨੂੰ ਸੋਚ ਵਿਚਾਰ ਕੇ ਕਹਿਣਾ ਪੈਂਦਾ।
ਆਪਣੀ ਮਰਜ਼ੀ ਤੇ ਨਹੀਂ ਕੰਮ ਹੁੰਦਾ।
ਅਗਰ ਕੁਸ਼ਤੀ ਮੁੱਕ ਜਾਏ, ਨਿਬੜ ਜਾਏ ਤੇ ਗੱਲ ਬਹੁਤ ਬਿਹਤਰ ਹੁੰਦੀ ਹੈ। ਨਾ ਕੁਸ਼ਤੀ 5 ਮਿੰਟ ਪੁਆਇੰਟਾਂ ਤੇ ਜਿਹੜਾ ਪਹਿਲਾ ਪੁਆਇੰਟ ਲੈ ਗਿਆ ਉਹ ਜੇਤੂ। 5 ਮਿੰਟ ਪੁਆਇੰਟਾਂ ਤੇ। ਹੁਣ ਕੁਸ਼ਤੀ ਦੇਖੋ, ਕਰੰਟ ਵੇਖਿਓ ਹੁਣ ਜਰਾ, ਹੁਣ ਇਹਨਾਂ
ਹਾਂਜੀ, ਕੁਸ਼ਤੀ ਲਗਾਤਾਰ ਚਲਾਉਣੀ ਆ ਭਲਵਾਨ ਜੀ, ਕਰੋ ਕੁਸ਼ਤੀ ਸ਼ੁਰੂ ਜੀ।
ਫੁਰਤੀ ਵੇਖਿਓ ਜਰਾ। ਦਵਿੰਦਰ ਇੱਕ ਮਿੰਟ। ਹੁਣ ਬਈ ਗਰਾਊਂਡ ਦੇ ਵਿਚਕਾਰ ਹੀ ਕੁਸ਼ਤੀ ਹੋਊਗੀ। ਜਿਹੜਾ ਗਰਾਊਂਡ ਤੋਂ ਬਾਹਰ ਗਿਆ ਉਹ ਸਮਝੋ ਵੀ ਹਾਰ ਗਿਆ। ਵਿੱਚ ਨਾ ਕਿਸੇ ਨੇ ਲੰਗੋਟ ਫੜਨਾ। ਇੰਟਰਨੈਸ਼ਨਲ ਜੋ ਨਿਯਮ ਹੈ ਗੱਦੇ ਵਾਲੇ ਉਹ ਲਾਗੂ ਆ, ਲੰਗੋਟ ਨਹੀਂ ਫੜਨਾ। ਡਾਇਰੈਕਟ ਕੁਸ਼ਤੀ ਹੈ, 5 ਮਿੰਟ ਦੀ। ਜਿਹੜਾ ਪਹਿਲਾ ਪੁਆਇੰਟ ਲੈ ਗਿਆ ਉਹ ਜੇਤੂ ਆ। ਹੁਣ ਚੀਤੇ ਵਾਲੀ ਫੁਰਤੀ ਤੁਹਾਨੂੰ ਵੇਖਣ ਨੂੰ ਮਿਲੇਗੀ, ਚੀਤੇ ਵਾਲੀ ਫੁਰਤੀ। ਜਿਹੜਾ ਪਹਿਲਾ ਪੁਆਇੰਟ ਲੈ ਗਿਆ ਉਹ ਜੇਤੂ ਹੈ। ਸ਼ਾਬਾਸ਼। ਇੱਕ ਪਾਸੇ ਪ੍ਰਦੀਪ, ਦੂਜੇ ਪਾਸੇ ਰਵੀ ਮਹਿਰਾ। ਕੁਸ਼ਤੀ ਐਨ ਗਹਿਗੱਚ ਹੋਈ, 20 ਮਿੰਟ ਪੂਰਾ ਜ਼ੋਰ ਲਾਇਆ। ਲਾਸਟ 5 ਮਿੰਟ ਪੁਆਇੰਟਾਂ ਤੇ ਕੁਸ਼ਤੀ ਚਲੇਗੀ। ਪੁਆਇੰਟਾਂ ਤੇ ਕੌਣ ਜਿੱਤਦਾ ਇਹ ਤੇ ਸਮਾਂ ਦੱਸੂਗਾ। ਮਿਹਨਤ ਦੋਵਾਂ ਦੀ ਬਰਾਬਰ ਦੀ। ਜਦੋਂ ਕਹਿੰਦੇ ਬਰਾਬਰ ਦੇ ਜੋੜ ਹੋਣ ਉਦੋਂ ਕਈ ਵਾਰ ਕੁਸ਼ਤੀ ਬਰਾਬਰ ਵੀ ਰਹਿ ਜਾਂਦੀ ਹੈ। ਸ਼ਾਬਾਸ਼ ਦੋਵੇਂ।
ਲੈ ਵੀ ਮੱਲੋ, ਕਹਿੰਦਾ ਵੀ ਕੁਸ਼ਤੀ ਦੁਬਾਰਾ ਫੇਰ ਸ਼ੁਰੂ ਹੋ ਗਈ ਆ ਪੁਆਇੰਟ ਦੇ ਆਧਾਰ ਤੇ ਆ ਵੀ। ਬਹੁਤ ਤਗੜਾ ਮੁਕਾਬਲਾ ਖੇਡ ਦੇ ਮੈਦਾਨ ਵਿੱਚ ਚੱਲਦਾ ਪਿਆ। ਆ ਇੱਕ ਬੰਨੇ ਰਵੀ ਵੇਹਰਾ ਤੇ ਨਾਲ ਕਹਿੰਦੇ ਵੀ ਪ੍ਰਦੀਪ ਪਹਿਲਵਾਨ ਜੀਰਕਪੁਰੀਆ। ਬਹੁਤ ਤਗੜਾ ਮੁਕਾਬਲਾ ਖੇਡ ਦੇ ਮੈਦਾਨ ਵਿੱਚ ਚੱਲਦਾ ਪਿਆ। ਐਨ ਕਹਿੰਦੇ ਵੀ ਦਰਸ਼ਕ ਵੀ ਪੱਬਾਂ ਭਾਰ ਹੋਏ ਪਏ ਨੇ। ਅੱਜ ਵੇਖਾਂਗੇ ਪਾਕੇ ਦੀ ਕੁਸ਼ਤੀ ਦਾ ਕਿਹੜਾ ਮੱਲ ਜੇਤੂ ਬਣੇਗਾ। ਇਹ ਸਮੇਂ ਦੀਆਂ ਬਾਤਾਂ, ਇਹ ਵੀ ਸਮੇਂ ਦੀਆਂ ਬਾਤਾਂ। ਆ ਰਵੀ ਦੀ ਗੱਲ ਕਰਾਂ ਚਾਹੇ ਪ੍ਰਦੀਪ ਦੀ ਗੱਲ ਕਰਾਂ, ਲੈ ਵੀ ਮੱਲੇ ਤਗੜੇ ਹੋ ਜਾਓ, ਤਗੜੇ ਹੋ ਕੇ ਦਾਅ ਮਾਰਨੇ ਪੈਣੇ ਆ, ਰਿਸਕ ਲੈਣਾ ਪੈਣਾ। ਲੈ ਵੀ ਦਰਸ਼ਕੋ, ਇੱਕ ਵਾਰੀ ਜ਼ੋਰਦਾਰ ਤਾੜੀ, ਬੱਲੇ ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਆਓ ਏ ਵਾਹ ਵੇ ਵਾਹ, ਸੀਰਤ
ਪ੍ਰਦੀਪ ਪੁਆਇੰਟ ਦੇ ਆਧਾਰ ਤੇ ਜਿੱਤ ਗਿਆ ਕੁਸ਼ਤੀ ਜੀ।
ਫੁਰਤੀਲਾ ਨੌਜਵਾਨ, ਫੁਰਤੀਲਾ,
ਐ ਕੌਣ ਆ ਵੀ? ਪ੍ਰਦੀਪ ਸਪਲੈਂਡਰ, ਪ੍ਰਦੀਪ ਪੁਆਇੰਟ ਦੇ ਆਧਾਰ ਤੇ ਜੇਤੂ।
ਬੜਾ ਤੇਜ਼ ਤਰਾਰ ਹੈਗਾ ਅੱਜ ਮੁਕਾਬਲਾ। ਬਹਿ ਜਾ, ਬਹਿ ਜਾ ਕਰ ਬਾਤ ਬਈ। ਦਿਲਾਂ ਕੇ ਹੌਸਲਾ ਢਾਇਆ, ਜ਼ਿੰਦਗੀ ਦੀ ਖੇਡ ਖੇਡੀ ਜਾ। ਖਿਡਾਰੀ ਜਿੱਤ ਵੀ ਜਾਂਦੇ ਨੇ ਤੇ ਖਿਡਾਰੀ ਹਾਰ ਵੀ ਜਾਂਦੇ ਨੇ।
ਹਾਰ ਵੀ ਜਾਂਦੇ ਨੇ।
ਸੋ ਸਮੇਂ ਸਮੇਂ ਸਮਰੱਥ ਜਿੱਤਾਂ ਹਾਰਾਂ,
ਹਾਸਮ ਫਤਿਹ ਨਸੀਬ ਉਹਨਾਂ ਨੂੰ ਜਿਹਨਾਂ ਹਿੰਮਤ ਯਾਰ ਬਣਾਈ, ਹਾਸਮ ਫਤਿਹ ਨਸੀਬ ਉਹਨਾਂ ਨੂੰ।
ਜਿੱਤ ਹਾਰ ਜ਼ਿੰਦਗੀ ਦਾ ਹਿੱਸਾ, ਪਰ ਕੁਸ਼ਤੀ ਬਹੁਤ ਵਧੀਆ ਹੋਈ।
ਫੋਟੋ ਕਰਨੀ, ਫੋਟੋ ਕਰਨੀ।
ਜਿਹੜੀ ਪੁਆਇੰਟਾਂ ਤੇ ਕੁਸ਼ਤੀ ਆ, ਉਹ ਬਾਈ ਚਾਂਸ
ਉਹ ਦੂਜੇ ਭਾਜੀ ਨੂੰ ਬੁਲਾ, ਦੂਜੇ ਨੂੰ ਵੀ।
ਉਹਦੇ ਵਿੱਚ ਜਿਹੜਾ ਪੁਆਇੰਟ ਲੈ ਗਿਆ, ਕਿਉਂਕਿ ਉਹਦੇ ਵਿੱਚ ਫੁਰਤੀ ਦਿਖਾਉਣੀ ਪੈਂਦੀ ਹੈ।
ਭਾਜੀ ਘੁੰਮ ਜਾਓ ਇੱਧਰ, ਘੁੰਮ ਜਾਓ ਭਾਜੀ, ਘੁੰਮ।
ਜਸਵੀਰ ਮੇਰਾ ਵੀਰ ਸ਼ਮਸ਼ਾਬਾਦ ਤੋਂ 20 ਤਰੀਕ ਦੀ ਛਿੰਝ ਦੇ ਸੱਦੇ ਦੇ ਰਿਹਾ ਹੈ।
ਭਾਜੀ ਫੋਟੋ ਕਰਿਓ, ਘੁੰਮ ਜਾਓ।
ਪ੍ਰਵੀਨ ਕੋਹਾਲੀ ਆ ਰਿਹਾ ਹੈ ਚੋਟੀ ਦੇ ਮੁਕਾਬਲੇ।
ਭਾਜੀ ਸਿਰ ਤੇ ਬੰਨ ਲਓ ਮਾੜੀ ਭਾਜੀ,
ਸਾਈਂ ਬਾਬਾ ਕਸ਼ਮੀਰ ਸ਼ਾਹ ਜੀ, ਤਹਿ ਦਿਲ ਤੋਂ ਧੰਨਵਾਦ।
ਪਟਕਾ ਦਿਓ ਮਾੜਾ। ਭਾਜੀ ਮਾੜਾ ਪਟਕਾ
ਉਧਰ NRI ਵੀ ਦਾ ਧੰਨਵਾਦ ਆ ਜੀ, ਪਟਕੇ ਦੀ ਕੁਸ਼ਤੀ ਦਾ ਜੇਤੂ ਬਣ ਗਿਆ ਵੀ ਪ੍ਰਦੀਪ ਪਹਿਲਵਾਨ ਸਪਲੈਂਡਰ।
ਸਿਰ ਤੇ ਰੱਖ ਦੋ ਮਾੜੀ ਭਾਜੀ, ਮਾੜੀ ਰੱਖਿਓ। ਚੱਲ ਕਰ ਲਾ ਯਾਰ।
ਬਹੁਤ ਬਹੁਤ ਧੰਨਵਾਦ ਆ ਜੀ।
ਓਕੇ ਬਾਈ।
ਅੱਜ ਦੇ ਸਾਡੇ ਸਰਪੰਚ ਸਾਹਿਬ ਸਰਦਾਰ ਪ੍ਰਿਤਪਾਲ ਸਿੰਘ ਜੀ ਮਾਣ ਹੈ ਸਾਨੂੰ। ਉਧਰ ਸਾਡੇ ਸੇਵਾਦਾਰ ਸਾਈਂ ਮੁਹੰਮਦ ਸ਼ਾਹ ਛਿੰਝ ਮੇਲਾ ਪ੍ਰਬੰਧਕ ਕਮੇਟੀ ਕੋਟ ਬਾਦਲ ਖਾਨ ਬਿੱਲੇ ਬਾਈ ਹੋਣੇ ਤੇ ਇੱਧਰ ਸਾਡੇ ਸਰਦਾਰ ਕੁਲਦੀਪ ਸਿੰਘ ਜੀ ਕਨੇਜਾ ਮਾਣ ਹੈ ਸਾਨੂੰ। ਰੂਪਾ ਭਲਵਾਨ ਜੀ, ਰੂਪਾ ਤੇਰਾ ਵੀ ਧੰਨਵਾਦ ਹੈ ਕਿ ਬਹੁਤ ਵਧੀਆ ਜੋੜ ਮਿਲਾਏ।